ਪੰਜਾਬੀ ਸੰਗੀਤ ਜਗਤ ਵਿੱਚ ਧਰੁਵ ਤਾਰੇ ਵਾਂਗ ਅਮਿੱਟ ਹੋਂਦ ਸਥਾਪਿਤ ਕਰਨ ਵਾਲੇ ਅਤੇ ਹੁਣ ਤੱਕ ਸੈਂਕੜੇ ਸੁਪਰ ਡੁਪਰ ਹਿੱਟ ਗੀਤ ਦੇ ਕੇ ਗੀਤਕਾਰੀ 'ਚ ਵੱਖਰਾ ਨਾਂ ਬਣਾਉਣ ਵਾਲੇ ਪ੍ਰਸਿੱਧ ਗੀਤਕਾਰ ਮਦਨ ਜਲੰਧਰੀ ਨੂੰ ਅਨਮੋਲ ਪੈਲੇਸ ਬੰਗਾ ਵਿਖੇ ਸੋਨੇ ਦੇ ਤਗਮੇ ਨਾਲ ਸਨਮਾਨਿਤ ਕੀਤਾ ਗਿਆ। ਮਦਨ ਜਲੰਧਰੀ ਹੁਣ ਤੱਕ ਅਨੇਕਾਂ ਸਦਾਬਹਾਰ ਪੰਜਾਬੀ ਤੇ ਧਾਰਮਿਕ ਗੀਤ ਦੇ ਚੁੱਕੇ ਹਨ, ਜਿਨ੍ਹਾਂ ਨੂੰ ਪ੍ਰਸਿੱਧ ਗਾਇਕ ਹੰਸਰਾਜ ਸਾਬਰਕੋਟੀ, ਕੰਠ ਕਲੇਰ ਸਮੇਤ ਹੋਰ ਵੀ ਕਈ ਅਨੇਕਾਂ ਪ੍ਰਸਿੱਧ ਗਾਇਕ ਆਪਣੀ ਆਵਾਜ਼ ਦੇ ਚੁੱਕੇ ਹਨ। ਮਦਨ ਜਲੰਧਰੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ 'ਚ ਵੀ ਪ੍ਰਸਿੱਧ ਗੀਤ ਦਿੱਤੇ ਜਾ ਚੁੱਕੇ ਹਨ, ਜਿਸ ਨੂੰ ਦੇਖਦੇ ਹੋਏ ਇਸ ਹਰਦਿਲ ਅਜੀਜ਼ ਗੀਤਕਾਰ ਦਾ ਪ੍ਰਵਾਸੀ ਪੰਜਾਬੀਆਂ ਵੱਲੋਂ ਕਈ ਵਾਰ ਵਿਦੇਸ਼ਾਂ ਵਿੱਚ ਸਨਮਾਨ ਕੀਤਾ ਗਿਆ ਹੈ ਤੇ ਇਸੇ ਤਹਿਤ ਹੁਣ ਕੁਲਵਿੰਦਰ ਕਿੰਦਾ ਇਟਲੀ ਵੱਲੋਂ ਵੀ ਮਦਨ ਜਲੰਧਰੀ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗਾਇਕ ਕੰਠ ਕਲੇਰ, ਰੂਪ ਲਾਲ ਧੀਰ, ਅਨਮੋਲ ਵਿਰਕ, ਸਤਪਾਲ ਸਾਲੋ, ਬਸਪਾ ਆਗੂ ਪ੍ਰਵੀਨ ਬੰਗਾ ਅਤੇ ਗੁਰਪ੍ਰੀਤ ਪ੍ਰੋਡਕਸ਼ਨ ਸਮੇਤ ਹੋਰ ਪਤਵੰਤੇ ਹਾਜ਼ਰ ਰਹੇ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਯੂਰਪ ਦੀਆਂ ਸੰਗਤਾਂ ਔਰ ਸਾਡੇ ਸਤਪਾਲ ਸਾਲੋ ਜੀ ਔਰ ਰੂਪਲਾਲ ਧੀਰ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ, ਸਾਰਿਆਂ ਨੂੰ ਰਲ ਮਿਲ ਕੇ ਅੱਜ ਰਵਿਦਾਸੀਆ ਕੌਮ ਦੇ ਹੋਰ ਇੱਕ ਕ੍ਰਾਂਤੀਕਾਰੀ ਰਾਈਟਰ ਸਾਡੇ ਮਦਨ ਜਲੰਧਰੀ ਜੀ, ਉਹਨਾਂ ਦਾ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਔਰ ਮੈਂ ਸਾਰੇ ਹੀ ਵੀਰਾਂ ਦਾ, ਆਪਣੇ ਜਿੰਨੇ ਵੀ ਜੁੜੇ ਹੋਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸਾਡੇ ਧਰਮਪਾਲ ਜੀ ਸਮੇਤ, ਗੋਪਾਲ ਚੰਦ ਜੀ ਸਮੇਤ, ਹਰਕੇਸ਼ ਬੰਗਾ, ਹਰਕੇਸ਼ ਸੁਮਨ ਜੀ ਔਰ ਓਮਕਾਰ ਸਿੰਘ ਜੀ ਗੜ੍ਹ ਪਧਾਣਾ ਵਾਲੇ ਔਰ ਸਾਡੇ ਪਾਲ ਭਾਜੀ ਪੁਲਿਸ ਤੋਂ, ਜਿੰਨੇ ਵੀ ਮੇਰੇ ਵੀਰ ਹੋਰ ਵੀ ਆ, ਯਸ਼ ਕੁਮਾਰ ਹੈ, ਜਿੰਨੇ ਵੀ ਆ, ਉਹਨਾਂ ਦਾ ਸਾਰੇ ਮਰੀਕ ਭਾਜੀ, ਸੁੱਖਾ, ਅਮਨ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੇ ਇੱਕ ਵਧੀਆ ਸੋਚ ਦੇ ਸਦਕਾ ਅੱਜ ਅਸੀਂ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ। ਰਵਿਦਾਸੀਆ ਕੌਮ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰੇ। ਔਰ ਮੈਂ ਇਹ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਮਦਨ ਜਲੰਧਰੀ ਜੀ ਦਾ ਅੱਜ ਗੋਲਡ ਮੈਡਲ ਨਾਲ ਸਨਮਾਨ ਕੀਤਾ ਹੈ, ਇਸੇ ਤਰ੍ਹਾਂ ਅੱਗੇ ਵੀ ਜਿੰਨੇ ਵੀ ਸਾਡੇ ਵੀਰ ਹਨ, ਉਹਨਾਂ ਦਾ ਅਸੀਂ ਇਸੇ ਤਰ੍ਹਾਂ ਮਾਣ ਸਤਿਕਾਰ ਕਰੀਏ ਔਰ ਰਵਿਦਾਸੀਆ ਕੌਮ ਨੂੰ ਅੱਗੇ ਲੈ ਕੇ ਜਾਣ ਦਾ ਵਧੀਆ ਉਪਰਾਲਾ ਕਰੀਏ। ਔਰ ਧੰਨਵਾਦ ਜੀ ਦਾ ਬਹੁਤ ਬਹੁਤ ਧੰਨਵਾਦ, ਮਦਨ ਜਲੰਧਰੀ ਜੀ ਦਾ ਬਹੁਤ ਬਹੁਤ ਧੰਨਵਾਦ, ਸਤਪਾਲ ਸਾਲੋ ਜੀ ਦਾ ਵੀ ਧੰਨਵਾਦ, ਔਰ ਓਮਕਾਰ ਜੀ ਦਾ ਵੀ ਧੰਨਵਾਦ ਔਰ ਆਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਗੁਰਦੇਵ, ਧੰਨ
ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ, ਖੁਸ਼ੀ ਦਾ ਟਾਈਮ ਹੈ ਕਿ ਜਨਾਬ ਮਦਨ ਜਲੰਧਰੀ ਸਾਹਿਬ, ਉਹਨਾਂ ਨੂੰ ਉਹਨਾਂ ਦੀ ਗੀਤਕਾਰੀ ਲਈ, ਵਧੀਆ ਗੀਤਕਾਰੀ ਲਈ, ਜਿੱਥੇ ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਅਨੇਕ ਗੀਤ ਲਿਖੇ ਨੇ, ਕਮਰਸ਼ੀਅਲ ਗੀਤ ਵੀ ਉਹਨਾਂ ਨੇ ਬਹੁਤ ਲਿਖੇ ਨੇ। ਸੋ ਉਹਨਾਂ ਦੀ ਗੀਤਕਾਰੀ ਦੇ ਲਈ ਉਹਨਾਂ ਨੂੰ ਸਮਾਜ ਵਿੱਚ ਚੰਗੇ ਉਪਰਾਲੇ ਕੰਮ ਕਰਨ ਲਈ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਮੈਂ ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੁਲਵਿੰਦਰ ਕਿੰਦਾ ਜੀ ਇਟਲੀ ਤੋਂ ਖਾਸ ਤੌਰ ਤੇ ਆਏ ਨੇ, ਇਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸੋ ਕਾਂਸ਼ੀ ਟੀਵੀ ਦਾ ਵੀ ਬਹੁਤ ਬਹੁਤ ਧੰਨਵਾਦ, ਸਤਿਕਾਰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਸਾਰੇ ਨੂੰ ਤੁਹਾਡੇ ਸਾਰੇ ਸਰੋਤਿਆਂ ਦੇ ਸਾਹਮਣੇ ਕੀਤਾ। ਬਹੁਤ ਬਹੁਤ ਮਿਹਰਬਾਨੀ ਜੀ। ਜੈ ਗੁਰਦੇਵ।
ਧੰਨ ਗੁਰਦੇਵ। ਸਭ ਨੂੰ ਸਾਡੇ ਸਾਰਿਆਂ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਨਮੋਲ ਪੈਲਸ ਬੰਗਾ ਵਿਖੇ ਪੰਜਾਬੀ ਗੀਤਕਾਰੀ ਦੇ ਬਹੁਤ ਹੀ ਉੱਚ ਕੋਟੀ ਦੇ ਸਾਡੇ ਗੀਤਕਾਰ, ਮਿਸ਼ਨਰੀ ਗੀਤਕਾਰ, ਜਿਨ੍ਹਾਂ ਨੇ ਪੰਜਾਬੀ ਗੀਤ ਵੀ ਲਿਖੇ ਆ ਤੇ ਮਿਸ਼ਨਰੀ ਗੀਤ ਵੀ ਬਹੁਤ ਸਾਰੇ ਲਿਖੇ ਆ, ਮਦਨ ਜਲੰਧਰੀ ਸਾਹਿਬ ਦਾ ਅੱਜ ਕੁਲਵਿੰਦਰ ਕਿੰਦਾ ਜੀ ਇਟਲੀ ਬੈਰਗਾਮੋ ਤੋਂ, ਉਹਨਾਂ ਵੱਲੋਂ ਤੇ ਯੂਰਪ ਦੇ ਸਾਥੀਆਂ ਵੱਲੋਂ ਇੱਥੇ ਅੱਜ ਗੋਲਡ ਮੈਡਲ ਦੇ ਨਾਲ ਸਨਮਾਨ ਕੀਤਾ ਹੈ। ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਮਦਨ ਜਲੰਧਰੀ ਜੀ ਸਾਡੇ ਦਰਮਿਆਨ ਤਸ਼ਰੀਫ ਲਿਆਏ ਆ ਤੇ ਅੱਜ ਇਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨ ਕਰਕੇ ਸਾਡੀ ਸਾਰੀ ਟੀਮ ਜਿਹੜੀ ਆ ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੀ ਆ। ਅਸੀਂ ਆਪਣੇ ਆਪ ਨੂੰ ਸਮਝਦੇ ਵੀ ਆਪਾਂ ਵੱਡੇ ਭਾਗਾਂ ਵਾਲੇ ਆ। ਤੇ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਪ੍ਰਸਿੱਧ ਗੀਤਕਾਰ, ਜਗਤ ਪ੍ਰਸਿੱਧ ਗਾਇਕ ਕੰਠ ਕਲੇਰ ਜੀ ਵੀ ਆ ਪਹੁੰਚੇ ਆ। ਇਹਨਾਂ ਦੀ ਸਾਰੀ ਟੀਮ ਪਹੁੰਚੀ ਹੈ। ਮੇਰੇ ਨਾਲ ਪ੍ਰਵੀਨ ਬੰਗਾ ਜੀ, ਇੱਧਰ ਗਰਚਾ ਮਿਊਜ਼ਿਕ ਤੋਂ ਇੱਧਰ ਜੈਪਾਲ ਸੁੰਡਾ ਜੀ, ਲਾਲੀ ਬਹਿਰਾਮ, ਗੁਰਨਾਮ ਜੀ, ਸੁੱਚਾ ਰਾਮ ਜੀ, ਇੱਧਰ ਗੀਤਕਾਰ ਬੀਜਾ ਬੰਸੀਆਂ ਵਾਲਾ, ਬੀਬਾ ਅਨਮੋਲ ਵਿਰਕ ਜੀ, ਸਤਨਾਮ ਅੜਕੇ ਜੀ ਤੇ ਸਾਡੀ ਸਾਰੀ ਟੀਮ ਜਿਹੜੀ ਹੈ, ਕਮਲ ਮਹਿਮੀ ਸਾਹਿਬ, ਅਸੀਂ ਸਾਰਿਆਂ ਨੂੰ ਕਾਂਸ਼ੀ ਟੀਵੀ ਦੇ ਮਾਧਿਅਮ ਤੋਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸਾਥੀ ਗੀਤਕਾਰ, ਗਾਇਕ ਆਪਣੀ ਕਮਿਊਨਿਟੀ ਦੇ ਲਈ ਬਹੁਜਨ ਰਹਿਬਰਾਂ ਦੇ ਮਿਸ਼ਨ ਦੇ ਉੱਤੇ ਗੀਤ ਲਿਖਣਗੇ ਜਾਂ ਗੀਤ ਰਿਕਾਰਡ ਕਰਾਉਣਗੇ ਜਾਂ ਵੀਡੀਓ ਡਾਇਰੈਕਟਰ ਜਿਹੜੇ ਆ ਉਹ ਵਧੀਆ ਵੀਡੀਓ ਬਣਾ ਕੇ ਪੇਸ਼ ਕਰਨਗੇ। ਤੇ ਸਾਥੀ ਕੁਲਵਿੰਦਰ ਕਿੰਦਾ ਜੀ, ਜਿਨ੍ਹਾਂ ਵੱਲੋਂ ਅੱਜ ਸਾਡੇ ਮਦਨ ਜਲੰਧਰੀ ਸਾਹਿਬ ਨੂੰ ਗੋਲਡ ਮੈਡਲ ਦਿੱਤਾ ਗਿਆ ਤੇ ਭਵਿੱਖ ਵਿੱਚ ਵੀ ਅਸੀਂ ਇਹ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਗੋਲਡ ਮੈਡਲਾਂ ਦੇ ਨਾਲ ਸਨਮਾਨਿਤ ਕਰਾਂਗੇ। ਤੇ ਫਿਰ ਇੱਕ ਵਾਰੀ ਸਾਡੇ ਖਾਸ ਤੌਰ ਤੇ ਮਦਨ ਜਲੰਧਰੀ ਜੀ ਦੇ, ਇਹਨਾਂ ਦੀ ਸਾਰੀ ਟੀਮ ਦਾ, ਕੁਲਵਿੰਦਰ ਕਿੰਦਾ ਜੀ ਦਾ, ਸਾਡੇ ਕੰਠ ਸਾਹਿਬ ਦਾ ਤੇ ਹੋਰ ਜਿੰਨੇ ਵੀ ਸਾਥੀ ਇਹਨਾਂ ਨਾਲ ਆਏ ਆ, ਸਾਡੇ ਕੀਮਤੀ ਲਾਲ ਜੀ ਹੁਣੀ, ਇਹਨਾਂ ਦੀ ਪੂਰੀ ਟੀਮ ਪਹੁੰਚੀ ਆ, ਬੀਜਾ ਬਾਂਸੀਆਂ ਵਾਲਾ ਯੂਕੇ ਤੋਂ ਪਹੁੰਚੇ ਆ, ਮੈਡਮ ਅਨਮੋਲ ਜੀ, ਮਹਿਮੀ ਜੀ, ਪ੍ਰਵੀਨ ਬੰਗਾ ਜੀ, ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਤੇ ਕਾਂਸ਼ੀ ਟੀਵੀ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਸ ਤਰ੍ਹਾਂ ਉਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਹਿਮਾ ਦਾ ਗੁਣਗਾਨ ਦੇਸਾਂ ਵਿਦੇਸਾਂ 'ਚ ਕਰਦੇ ਆ ਤੇ ਇਹ ਜਿਹੜੀ ਟੀਮ ਹੈ, ਕਾਂਸ਼ੀ ਟੀਵੀ ਦੀ ਪੂਰੀ ਟੀਮ ਆ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੁਲੰਦੀਆਂ ਛੂਹੇ। ਤੁਹਾਨੂੰ ਸਾਰਿਆਂ ਨੂੰ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ।
ਇੱਥੇ ਅੱਜ ਆਪਾਂ ਪਹੁੰਚੇ ਹਾਂ ਕਿਉਂਕਿ ਬਹੁਤ ਹੀ ਮਾਣ ਮਹਿਸੂਸ ਹੋਇਆ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਰਿਸਪੈਕਟਡ, ਸਾਡੇ ਸਤਿਕਾਰਯੋਗ ਮਦਨ ਜਲੰਧਰੀ ਜੀ, ਜਿਨ੍ਹਾਂ ਨੇ ਕਿ ਆਪਣੀ ਕਲਮ ਦੇ ਨਾਲ ਲੌਂਗ ਟਾਈਮ ਦੁਨੀਆ ਦੇ ਵਿੱਚ ਆਪਣਾ ਇੱਕ, ਕਹਿੰਦੇ ਨੇ ਅੱਜ ਮੈਡਲ ਇਹਨਾਂ ਨੇ ਜਿੱਤਿਆ, ਕਿਉਂਕਿ ਉਹ ਤਾਂ ਆਪ ਹੀ ਮੈਡਲ ਨੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਜਿਨ੍ਹਾਂ ਨੇ ਇੰਨੀ ਵਧੀਆ ਲੌਂਗ ਟਾਈਮ ਤੋਂ ਮਹਿਮਾ ਅਰਪਣ ਕੀਤੀ ਆ ਤੇ ਬਹੁਤ ਹੀ ਵਧੀਆ ਸੁਰੀਲੀਆਂ ਆਵਾਜ਼ਾਂ ਨੇ ਉਸ ਮਹਿਮਾ ਨੂੰ ਗਾ ਕੇ ਦੇਸਾਂ ਪ੍ਰਦੇਸਾਂ ਦੇ ਵਿੱਚ ਸਰੋਤਿਆਂ ਤੱਕ ਪਹੁੰਚਾਇਆ। ਤਹਿ ਦਿਲੋਂ thanks ਕਰਦੇ ਆ ਕਾਂਸ਼ੀ ਟੀਵੀ ਚੈਨਲ ਵਾਲਿਆਂ ਦਾ, ਜਿਹੜੀ ਕਿ ਪੂਰੀ ਟੀਮ ਇੱਥੇ ਪਹੁੰਚੀ ਆ। ਰੂਪ ਲਾਲ ਧੀਰ ਪ੍ਰੋਡਕਸ਼ਨ, ਇਹਨਾਂ ਦਾ ਵੀ ਤਹਿ ਦਿਲੋਂ thanks. ਤੇ ਉਹਨਾਂ ਦੇ ਨਾਲ ਵਿਜੇ ਵਾਂਸੀਆਂ ਇੰਗਲੈਂਡ ਤੋਂ ਇੱਥੇ ਪਹੁੰਚੇ ਨੇ ਤੇ ਕੁਲਵਿੰਦਰ ਕਿੰਦਾ ਜੀ ਇਟਲੀ ਵਾਲਿਆਂ ਨੇ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਬਹੁਤ ਹੀ ਸਹਿਯੋਗ ਦਿੱਤਾ ਜੀ। ਤਹਿ ਦਿਲੋਂ thanks ਆ ਜੀ। ਤੁਹਾਡੇ ਵਰਗੇ ਮਹਾਨ ਵੱਡੇ ਛੋਟੇ ਭਰਾ ਜਦੋਂ ਐਦਾਂ ਹੌਸਲਾ ਵਧਾਈ ਦਿੰਦੇ ਨੇ ਤੇ ਫਨਕਾਰ ਦਾ ਹੋਰ ਬੜਾ ਮਨ ਹੁੰਦਾ ਤੇ ਬਹੁਤ ਮਾਣ ਮਹਿਸੂਸ ਹੋਇਆ। ਸਾਡੇ ਨਾਲ ਖੜੇ ਨੇ ਸੁਰਾਂ ਦੇ ਸਾਗਰ, ਮਿੱਠੀ ਆਵਾਜ਼ ਦੇ ਮਾਲਕ ਸਾਡੇ ਵੱਡੇ ਭਾਜੀ ਕੰਠ ਕਲੇਰ ਜੀ। ਇੱਕ ਵਾਰੀ ਸਾਰੇ ਰੂਪ ਲਾਲ ਧੀਰ ਪ੍ਰੋਡਕਸ਼ਨ ਦੇ ਨਾਂ ਦੀ ਤਾੜੀ ਵਜਾਓ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਜੀ, ਜਿਨ੍ਹਾਂ ਨੇ ਅੱਜ ਇੰਨਾ ਵੱਡਾ ਮਾਣ ਸਨਮਾਨ ਕੀਤਾ ਜੀ। ਤੇ ਇਹ ਐਵੇਂ ਨਹੀਂ ਜਿੱਤੇ ਜਾਂਦੇ, ਇਹ ਕਹਿੰਦੇ ਨੇ ਸ਼ੇਰ ਹੀ ਬਣਨਾ ਪੈਂਦਾ, ਫੇਰ ਜਿੱਤੇ ਜਾਂਦੇ ਆ ਜੀ। ਤੇ ਇੱਕ ਵਾਰੀ ਮਦਨ ਜਲੰਧਰੀ ਜੀ ਦੇ ਨਾਂ ਦੀ ਤਾੜੀ। ਤੇ ਜ਼ਿਆਦਾ ਨਾ ਗੱਲਾਂ ਕਰਦੀ ਹੋਈ ਸਾਰਿਆਂ ਨੂੰ ਜੈ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।